ਮਹਿਲ ਨੇ ਸਖਣ ਰਹਿ ਗਏ ਵਾਸਾ ਆਇਆ ਤਲ ਗੋਰਾ ਸੇ ਨਿਮਾੜੀਆਂ ਬੈਸਨ ਰੋਹਾ ਮਲ ਫਰੀਦ ਕਹਿੰਦੇ ਨੇ ਮਹਿਲ ਬਣਾਏ ਸਨ ਮਹਿਲ ਦੇ ਉੱਪਰ ਰਵਾਂਗੇ ਚੋਬਾਰਿਆਂ ਚ ਇਹ ਤੇ ਥੱਲੇ ਆ ਗਏ ਮੈਂ ਤੇ ਕਬਰ ਦੇ ਚ ਨਹੀਂ ਮਹਿਲ ਦੇ ਉੱਪਰ ਖੜੇ ਮਹਿਲ ਨੇ ਸਖਣ ਰਹਿ ਗਏ ਵਾਸਾ ਆਇਆ ਤਲ ਗੋਰਾ ਸੇ ਨਿਵਾੜੀਆਂ ਬੈਸਨ ਰੋਹਾ ਹਲ ਉੱਚੇ ਉੱਚੇ ਮਹਿਲ ਬਣਾਏ ਉੱਚੇ ਚੌਬਾਰੇ ਚ ਰਹਿਣਾ ਹੈ ਪਰ ਇਹ ਤੇ ਕਬਰ ਤੇ ਚਲੇ ਗਏ ਠੰਡੇ ਚਲੇ ਗਏ ਮੈਨ ਤੇ ਖਾਲੀ ਦੇ ਖਾਲੀ ਰਹੇ ਜੀਵਨ ਦਾ ਲਖਸੇ ਨਹੀਂ ਬਹੁਤ ਗਹਿਰੀ ਨੀਵ ਖਦਾਈਏ ਬੜੀ ਸੋਹਣੀ ਛਤ ਮੰਡਲ ਬੜਾ ਸੋਹਣਾ ਜੋ ਹੈ ਮਹਿਲ ਬਣਾਇਆ ਮਾਰਕੰਡੇ ਤੇ ਕੋਦ ਗਾਈ ਜਿਹਨੂੰ ਤ੍ਰਣ ਧਰਮੂਢ ਬੁਲਾਏ ਪੁਰਾਣਤ ਸਮੇਂ ਵਿੱਚ ਮਾਰਕੰਡਾ ਨਾਮ ਦਾ ਇੱਕ ॠषि ਹੋਇਆ ਹੈ ਕਹਿੰਦੇ ਨੇ ਬੜੀ ਵਡੇਰੀ ਉਮਰ ਦਾ ਸੀ ਔਰ ਮਨ ਕੋ ਹੋ ਸਕਦਾ ਹੈ ਕਿ 5-6 ਸਾਲ ਹੀ ਹੋਏ ਨੇ ਬਾਬਾ ਲక్ష్మణ ਸਿੰਘ ਗੁਜ਼ਰ ਗਏ ਇੱਥੇ ਆਉਂਦੇ ਹੁੰਦੇ ਸਨ ਦਾਸ ਇਹ ਬਾਬਾ ਅਤਰ ਸਿੰਘ ਨਾਲ ਵੀ ਰਹੇ ਸਨ ਬਾਬਾ ਸੁੰਦਰ ਸਿੰਘ ਅਲੀ ਵੇਗ ਬਾਬਾ ਗਰਸ਼ਨ ਸਿੰਘ ਕੁੱਲੀ ਵਾਲੇ ਉਹ ਵੀ ਮੈਨੋਂ ਕਹਿ ਇਹਨਾਂ ਨੂੰ ਮੈਂ ਦੇਖਿਆ ਸੀ ਚੜ੍ਹਦੀ ਜਵਾਨੀ ਸੀ ਉਹਨਾਂ ਦਾ ਕਾਲਾ ਦਾੜਾ ਸੀ ਪਰ ਉਹ ਮਸ਼ਹੂਰ ਸਨ ਰਾਤ ਨੂੰ ਜਿੱਥੇ ਸੌਣਾ ਉੱਪਰ ਛੱਤਾ ਛਾਤਾ ਕਰਕੇ ਸੌਣਾ ਦਿਨ ਨੂੰ ਕਿਧਰੇ ਸੌਣਾ ਛਾਤਾ ਕਰਕੇ ਸੌਣਾ ਮੰਜੇ ਬਲੰਗ ਤੇ ਨਹੀਂ ਸੌਣਾ ਜ਼ਮੀਨ ਤੇ ਸ। ਪਰ ਵਿਛਾਣਾ ਵੀ ਕੁਝ ਨਹੀਂ ਜੋ ਕਪੜੇ ਪਹਿਨੇ ਹੋਏ ਨੇ ਉਸੇ ਨਾਲ ਸੌ ਜਾਣਾ ਉੱਪਰ ਕੰਬਣਾ। ਮੇਰੇ ਨਾਲ ਇਹ ਵੀ 25 ਸਾਲ ਰਿਹਾ ਅੰਦਾਜ਼ਾ। ਬਾਬਾ ਗਰਸ਼ਨ ਸਿੰਘ ਕੁੱਲੀ ਵਾਲਿਆ ਨੇ ਉਹਨਾਂ ਬਾਰੇ ਮੈਨੂੰ ਬੜਾ ਕੁਝ ਹੋਇਆ ਦੱਸਿਆ। ਕਹਿ ਲਗੇ ਉਦੋਂ ਇਹ ਜਵਾਨ ਸਨ ਤੇ ਹੁਣ ਤੇ ਇਹਨਾਂ ਦੀ ਉਮਰ कम से कम 120 साल तो ज्यादा होनी चाहिए चार हुए ने गुजरे और पैदल चल रहे बड़े के चढ़ रहे शरीर बिल्कुल ठीक नेत्र बिल्कुल ठीक कन्ना दी स्रोत बिल्कुल ठीक कुवते गोयाई वो भी बिल्कुल जो है ठीक सी ਉੰਦੀ ਕਿਸੇ ਕਿਸੇ ਦੀ ਸਰੀਰ ਅਸਾਧਨਾ ਇਸ ਡੰਦ ਦੀ ਮਾਰਕੰਡਾ ઋષਿ ਉਮਰ ਕਰਕੇ 100 ਸਾਲ ਤੋਂ ਟੱਪਿਆ ਹੋਇਆ ਸੀ ਬੜੀ ਲੰਬੀ ਉਮਰ ਦਾ ਇਹ ਮਾਲਕ ਪਰ ਇਹਨੇ ਇੱਕ ਕੱਖਾਂ ਦੀ ਇਹ ਜਿਵੇਂ ਕਹ ਲੋ ਛਤਰੀ ਬਣਾਈ ਹੋਈ ਸੀ ਕੱਖਾਂ ਦੀ ਛਤਰੀ ਧੁੱਪ ਦੇ ਚ ਬੈਠਾ ਕੋਈ ਇਛਾ ਤਾ بارش ਆ ਗਈ ਹੈ ਉਹ ਤਿੰਕਿਆਂ ਦੀ ਛਤਰੀ ਸਿਰ ਤੇ ਰੱਖ ਲੈ ਜਦ ਕੋਈ ਉਸਨੋਂ ਆਵੇ ਕੋਈ ਪੱਕੀ ਕਿਦਰੇ ਕੁੱਲੀ ਵੜਾ ਰਹੇ ਤੇ ਕਹਿੰਨੇ ਕਿ ਕੱਚੀ ਕੁੱਲੀ ਨੂੰ ਕੀ ਪੱਕੀ ਕੁੱਲੀ ਚਾਹੀਦਾ ਬਸ ਉਹ ਤਿੰਕਿਆਂ ਦੀ ਛਤਰੀ ਸਿਰ ਦੇ ਉੱਤੇ ਹੁੰਦੀ ਜਿਸ ਮਾਰਕੰਡੇ ਦੀ ਉਮਰ ਇਤਨੀ ਲੰਮੀ ਇਤਨੀ ਲੰਮੀ ਲੇਕਿਨ ਸਰੀਰ ਦੀ ਪਕੜ ਨਹੀਂ ਸੀ ਕਿ ਜਦ ਪਕੜ ਨਹੀਂ ਸੀ ਤੇ ਸਰੀਰ ਦਾ ਉਸਨੇ ਕੋਈ ਪਸਾਰਾ ਵੀ ਨਾ ਕੀਤਾ ਕਿਸੇ ਪਾਸੇ ਨਾ ਕੀਤਾ ਨਾਮ ਦੇਵ ਸਮਝਾਉਂਦੇ ਹੈ ਸੀਮਤ ਜਈ ਤੇਰੀ ਜ਼ਿੰਦਗੀ ਐਨੇ ਲੰਬੇ ਚੌੜੇ ਪਸਾਰੇ ਅਸੀਮ ਜਿਸ ਦੇ ਕੋਲ ਜ਼ਿੰਦਗੀ ਸੀ ਉਹਨੇ ਆਪਣਾ ਮਨ ਨਹੀਂ ਪਸਾਰਿਆ ਇੱਕ ਤਿੰਨ ਕਿਆਂ ਦੀ ਛਤਰੀ ਦੇ ਵਿੱਚ ਸਾਰੀ ਜ਼ਿੰਦਗੀ ਉਸਨੇ ਬਤੀਤ ਕਰ ਲਈ ਸਾਰਾ ਜੀਵਨ ਉਸਨੇ ਕੱਟ ਲਿਆ ਹਾਂ ਹਮਰੋ ਕਰਤਾ ਰਾਮ ਸਨੇਹੀ ਉਹ ਜੋ ਮੇਰਾ ਮਾਲਕ ਹੈ ਰਾਮ ਮੇਰਾ ਸਨੇਹ ਉਸ ਨਾਲ ਹੈ ਮੈਂ ਯਾਦਾਂ ਦੀ ਡੋਰੀ ਉਸ ਨਾਲ ਜੋੜੀ ਹੈ ਜੋ ਸਦੇਵੀ ਜੀਵਨ ਹੈ ਪਰਮ ਜੀਵਨ ਹੈ ਪਰਮ ਧਨ ਹੈ ਪਰਮਾਤਮਾ ਨੂੰ ਹੀ ਕਹਿੰਦੇ ਨੇ ਪਰਮ ਧਨ ਪਰਮਾਤਮਾ ਨੂੰ ਹੀ ਕਹਿੰਦੇ ਨੇ ਪਰਮ ਜੀਵਨ ਪਰਮਾਤਮਾ ਨੂੰ ਹੀ ਕਹਿੰਦੇ ਨੇ ਪਰਮ ਪਦਾਰਥ ਉਹ ਮੇਰਾ ਮਾਲਕ ਹੈ ਉਹ ਜੋ ਰਾਮ ਮੇਰਾ ਮਾਲਕ ਹੈ ਮੇਰਾ ਸਨੇਹ ਹੁਣ ਉਸ ਨਾਲ ਜੁੜਿਆ ਹੈ ਮੇਰਾ ਪਿਆਰ ਹੁਣ ਉਸ ਨਾਲ ਬਣਿਆ ਹੈ ਹਾਂਜੀ ਕਾਹੇ ਰੇ ਨਰ ਗਰਭ ਕਰਤ ਹਹੁ ਬਿਨ ਸਜਾਏ ਝੂਠੀ ਦੇਹੀ ਐ ਮਨੁਖ ਇਸ ਝੂਠੀ ਰੇਈ ਦਾ ਹੰਕਾਰ ਕਰਕੇ ਲੋਭ ਵਾਸ਼ਨਾ ਤੇ ਹੰਕਾਰ ਦੇ ਚ ਬਰਥ ਸਾਰਾ ਜੀਵਨ ਕਿਉਂ ਬਿਤੇਤ ਕਰਨਾ ਚਾਹੀਦਾ ਨਾ ਬਿਤੇਤ ਕਰੇ ਤੇ ਝੂਠੇ ਦੇ ਅੱਜ ਹੈ ਤੇ ਕੱਲ ਨਹੀਂ ਝੂਠੀ ਤੋਂ ਮਰਾਦ ਮਿਥਿਆ ਤੇ ਝੂਠੇ ਤੋਂ ਮਰਾਦ ਅਪਵਿੱਤਰ ਇਹ ਕਿੰਨੀ ਅਪਵਿੱਤਰ ਹੈ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਿੱਟਾ ਠੀਕ ਹੈ ਜਿਵੇਂ ਕਮਲ ਦੇ ਫੁੱਲ ਦੀਆਂ ਜੜਾਂ ਚਿੱਕੜ ਦੇ ਚੌਂਦੀਆਂ ਨੇ ਉਹ جگਮਗਾਂਦੀ ਹੋਈ ਜੋਤ ਇਸੇ ਹੀ ਮੈਲੇ ਤਨ ਦੇ ਅੰਦਰ ਹੈ ਇਸੇ ਹੀ ਮੈਲੀ ਕਾਇਆ ਦੇ ਅੰਦਰ ਹੈ ਪਰ ਉਹ ਨਿਰਲੇਪ ਹੈ ਇਹ ਕਿੰਨੀ ਝੂਠੀ ਹੈ ਕਿੰਨੀ ਮੈਲੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਨੂੰ ਇਹ ਸਾਰੇ ਦਿਵੇ ਸ਼ਕਤੀ ਰੱਖਦੇ ਨੇ શરીર ਦੀ ਪਾਲਣਾ ਇਹਨਾਂ ਨਾਲ ਹੁੰਦੀ ਹੈ ਅਨ ਹੈ ਪਾਣੀ ਹੈ ਲੋਹਣ ਹੈ ਫਿਰ ਭੋਜਨ ਬਣਾਇਆ ਜਾਂਦਾ ਹੈ ਅਗਨ ਦੇ ਅਗਨ ਦੇਵਤਾ ਹੈ ਅਨ ਦੇਵਤਾ ਪਾਣੀ ਦੇਵਤਾ ਵਿਸੰਤਰ ਦੇਵਤਾ ਲੋਹਣ ਪੰਜਵਾ ਬਾਯ ਗ੍ਰੇਥ ਤਾਂ ਹੋਆ ਪਾਕ ਪਵਿੱਤ ਪੰਜਵਾ ਘੋ ਪਾਇਆ ਗਿਆ ਇਹ ਪਵਿੱਤਰ ਭੋਜਨ ਬਣ ਗਿਆ ਬਾਤ ਕਹਿੰਦੇ ਨੇ ਭੋਜਨ ਨੂੰ ਬਾਗਸਾਲ ਰਸੋਈ ਘਰ ਬਾਗ ਭੋਜਨ ਤਾਂ ਪਵਿੱਤਰ ਭੋਜਨ ਬਣ ਗਿਆ ਪਾਪੀ ਸਉ ਤਨ ਕੱਢਿਆ ਗੱਡਿਆ ਇਸ ਅਪਵਿੱਤਰ ਤਨ ਦੇ ਚ ਪਾਇਆ ਉਹ ਪਵਿੱਤਰ ਭੋਜਨ ਜੋ ਦੇਵਤਿਆਂ ਦੇ ਸੰਜੋਗ ਨਾਲ ਬਣਿਆ ਪਾਣੀ ਦੇਵਤਾ ਹਨ ਦੇਵ ਅਗੰ ਦੇਵ ਲੋਹ ਦੇਵ ਇਹ ਸਭ ਦੇਵਤੇ ਨੇ ਦਿਵੇ ਸ਼ਕਤੀ ਰਖਦੇ ਇਹਨਾਂ ਦੇ ਸੰਜੋਗ ਨਾਲ ਬੜਾ ਸੁੰਦਰ ਤੇ پاک ਪਵਿੱਤਰ ਭੋਜਨ ਬਣਿਆ ਪਰ ਪਾਪੀ ਸਭ ਤਨ ਗੱਡਿਆ ਇਸ ਅਪਵਿੱਤਰ ਤਨ ਦੇ ਚ ਪਾਇਆ ਗਿਆ ਠੁੱਕਾਂ ਪਈਆਂ ਤੇ ਸਰੀਰ ਦੇ ਵਿੱਚ ਜੋ ਕੁਝ ਇਹ ਹੋ ਜਾਂਦਾ ਹੈ ਇਹਨੂੰ ਫਿਰ ਦੇਖੀਏ ਤੇ ਘਿਰਨਾ ਪੈਣਾ ਪਰ ਨਾ ਇਹ ਬਾਣੀ ਨੂੰ ਤਨ ਮੈਲਾ ਕਰ ਦਿੰਦਾ ਅਨ ਨੂੰ ਵੀ ਮੈਲਾ ਕਰ ਦਿੰਦਾ ਘੇਵ ਨੂੰ ਮੈਲਾ ਕਰ ਦਿੰਦਾ ਲੋਹਣ ਨੂੰ ਮੈਲਾ ਕਰ ਦਿੰਦਾ ਸਭ ਕੁਝ ਮੈਲਾ ਹੀ ਹੋ ਜਾਂਦਾ ਹੈ ਅਪਵਿੱਤਰ ਹੋ ਜਾਂਦਾ ਹੈ ਪਵਿੱਤਰ ਅਪਵਿੱਤਰ ਹੋ ਜਾਂਦਾ ਹੈ ਇਹ ਤਨ ਇਤਨਾ ਅਪਵਿੱਤਰ ਹੈ ਇਹ ਹਰ ਚੀਜ਼ ਨੂੰ ਅਪਵਿੱਤਰ ਕਰ ਦਿੰਦਾ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨੇ ਇੱਕ ਬੜਾ ਸੁੰਦਰ ਛੰਦ ਲਿਖਿਆ ਹੈ ਮਨੁੱਖ ਇਹ ਕਿਦਰੇ ਪ੍ਰਭਾਵਿਤ ਹੁੰਦਾ ਹੈ ਕਿਸੇ ਦੇ ਨੈਣ ਨਕਸ਼ੋ ਤੇ ਕਿਸੇ ਦੀ ਖਲੜੀ ਸਕਿੰਦ ਤੋਂ ਕਿ ਜੇ ਖਲੜੀ ਦੇ ਅੰਦਰ ਥੋੜੀ ਝਾਤ ਮਾਰੇ ਇਹਨੂੰ ਕਹਿੰਦੇ ਨੇ ਦੇ ਲੰਮੀ ਨਜ਼ਰ ਨਹੀਂ ਆਦੀ ਅਗਰ ਦ੍ਰਿਸ਼ਟੀ ਗਹਿਰੀ ਹੋ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਦਾ ਛੰਦ ਨਿਰਮਲੇ ਸੰਤ ਹੋਏ ਨੇ ਬਹੁਤ ਸਾਰੇ ਉਹਨਾਂ ਨੇ ਟੀਕੇ ਲਿਖੇ ਸਨ ਤੇ ਬਹੁਤ ਸਾਰੇ ਉਹਨਾਂ ਦੇ ਗ੍ਰੰਥ ਕਿਦਰੇ ਇਹ ਕਿ ਯੋਗਤੇ ਜਿਹਨੂੰ ਆਪਣੇ ਸੁਪਨ ਤੇ ਬੜਾ ਮਾਣ ਸੀ ਲੱਖ ਤੋਂ ਮੈਲ ਨਿਕਲੇ ਤੇ ਢਾਂਗ ਨਾਲ ਉਹਨੇ ਸਵਾਰੀ ਨਾ ਉਤਾਰੀ ਨਾ ਇੰਜ ਹੱਥ ਫੇਰੇ ਹੱਥ ਦੇ ਫੇਰਨਿਆਂ ਨਤ ਦੇ ਮੈਲ ਸਾਰੇ ਮਉਂਦੇ ਬੈ ਗੇ ਉਹ ਦੇ ਪਰੇ ਤੇ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਲਿਖਦੇ ਹਨ اے ਮਲਮੂਦ ਕਸੂਦ ਸਭੋ ਬਨ ਔਰ ਸਲੇਖਨ ਭਾਂਜਨ ਵਾਰੇ 나ਕ ਕੇ ਮੈਲ ਜਬੈਨਿਕ ਸੇ ਔਰ ਨਾਇ ਸੰਭਾਰ ਸੋ ਪੋਚ ਉਤਾਰੇ ਨਕਛੋ ਮੈਲ ਨਿਕਲੀ ਸੰਭਾਲ ਕੇ ਉਤਾਰੀ ਔਰ ਨਾਇ ਸੰਭਾਰ ਸੋ ਪੋਚ ਉਤਾਰੇ ਤੋ ਮੁਖ ਚੰਦ ਕਹੇ ਜਹ ਕੋ ਜੈਨੂ ਕਹਿੰਦਾ ਸੀ ਚੰਦਰਮੁਖੀ ਇਹ ਚੰਦਰਮਾ ਦੇ ਸਮਾਨ ਅਤਿਅੰਤ ਖੂਬਸੂਰਤ ਚਿਹਰਾ ਹੈ ਤੋ ਮੁਖ ਚੰਦ ਕਹੇ ਜਹ ਕੋ ਤਬ ਨਾਹੇ ਨਿਹਾਰ ਸਕੇ ਵਹ ਨਾਰੀ ਪਿਖ ਰੰਚਕ ਮੈਲ ਗਿਰਾਨ ਕਰੇ ਸਠ ਜਾਨਤ ਨਾਇ ਅਹੈ ਕਛ ਸਾਰੀ ਮੂਰਖ ਜਾਣਦਾ ਹੀ ਨਹੀਂ ਸਭ ਕੁਝ ਐ ਹੀ ਹੈ ਸਰੀਰ ਹੋ ਰਹੇ ਕੀ गुरुवाणी फिर इंज कहंदी है बिष्टा अस्त रक्त परेटे चाव बगैर शरीर इ देह की है बिष्टा अस्त हड्डियां अस्थियां हड्डियां बिष्टा अस्त रक्त परेटे चाव लहू है मांस है हड्डियां है ते मैल है दुर्गंध है इदे उते परमात्मा ने ਇਹ ਖਲੜੀ ਦਾ ਕਬੜਾ ਪਾ ਲੇ ਤੰਨੇ ਚੋਲਾ ਪਾ ਤਾ ਕਪੜਿਆਂ ਦੇ ਵਿੱਚ ਮਾਸ ਨੂੰ ਢੱਕ ਦਿੱਤਾ ਹੈ ਹੋਂ ਨੂੰ ਢੱਕ ਦਿੱਤਾ ਹੈ ਹੱਡੀਆਂ ਨੂੰ ਢੰਗ ਦਿੱਤਾ ਹੈ ਦੁਰਗੰਧੀ ਨੂੰ ਢੱਕ ਦਿੱਤਾ ਹੈ ਮਹਿਲ ਨੂੰ ਢੱਕ ਦਿੱਤਾ ਬਿਸ਼ਟ ਅਸਤ ਰਕਤ ਪਰੇਟੇ ਚਾਂ ਉਹ ਇਸ ਉੱਪਰ ਲੈ ਰੱਖਿਓ ਗਵਾਨ ਤੈਨੂੰ ਇਸ ਕਾਇਆ ਤੇ ਮਾਨ ਹੈ ਗੰਦਗੀ ਤੇ ਹੱਡੀਆਂ ਤੇ ਮਾਸ ਤੇ ਤੇ ਹੋਂ ਤੇ ਚਲਤ ਕਟਟੇ ਡੇਟੇ ਡੇਟਾ ਇਤਨਾ ਾਕੜ ਕੇ ਕਿਉਂ ਚਲਦਾ ਮੈਂ ਧਨ ਦੇ ਮਾਨ ਦੇ ਨਾਲ ਨਨ ਸਰੀਰਕ ਜੋ ਬੰਦਾ ਬੜਾ ਭਾਰੀ ਮਾਨ